ਪਿੰਡ ਬੁੜੇਵਾਲ ਅਤੇ ਕਾਲੂਭਾਟੀਆ ਦੇ ਜੇਤੂ ਸਰਪੰਚ ਆਤਮਾ ਰਾਮ ਜੀ ਦੇ ਨਾਲ ਸਾਡੀ ਮੁਲਾਕਾਤ ਹੋਈ ਤੇ ਉਹਨਾਂ ਨੇ ਬੜਾ ਹੀ ਵਧੀਆ ਤਰੀਕੇ ਦੇ ਨਾਲ ਸਾਡਾ ਸਵਾਗਤ ਕੀਤਾ ਤੇ ਆਪਣੇ ਪਿੰਡ ਦੇ ਵਿਕਾਸ ਬਾਰੇ ਸਾਨੂੰ ਢੇਰ ਸਾਰੀਆਂ ਗੱਲਾਂ ਕੀਤੀਆਂ ਤੇ ਆਓ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਮਤ ਨਾਲ ਮੈਨੂੰ ਜਿਤਾਇਆ। ਮੈਂ ਜਿਹੜੇ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਕੰਮ ਆ, ਬਿਨਾਂ ਨ- ਬਿਨਾਂ ਨਿਡਰ, ਬਿਨਾਂ ਭੇਦਭਾਵ ਕਰਾਂਗਾ।
ਸਰਪੰਚ ਸਾਹਿਬ, ਜਿੱਦਾਂ ਪਿੰਡ ਦੀ ਸੁਰੱਖਿਆ ਵਾਸਤੇ ਸੀਸੀਟੀਵੀ ਕੈਮਰੇ ਤੇ ਸਟਰੀਟ ਲਾਈਟਾਂ ਦੀ ਬੜੀ ਜ਼ਰੂਰਤ ਰਹਿੰਦੀ ਹੈ, ਤੁਸੀਂ ਆਉਣ ਵਾਲੇ ਸਮੇਂ ਵਿੱਚ ਕੀ ਪ੍ਰਬੰਧ ਕਰੋਗੇ?
ਜੀ, ਵੈਸੇ ਲਗਾਵਾਂਗਾ ਜੀ ਦੋਵੇਂ, ਸੀਸੀਟੀਵੀ ਕੈਮਰੇ ਵੀ ਲਗਾਵਾਂਗੇ ਤੇ ਸਟਰੀਟ ਲਾਈਟਾਂ ਵੀ ਲਗਾਵਾਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਲਓ ਚੋਰੀਆਂ ਵਧਦੀਆਂ ਜਾਂਦੀਆਂ ਵਾ, ਲੁੱਟਾਂ ਖੋਹਾਂ ਹੋਣ ਡੀਆਂ ਵਾ, ਇਸ ਕਰਕੇ ਸੀਸੀਟੀਵੀ ਕੈਮਰੇ ਜ਼ਰੂਰੀ ਆ, ਉਹ ਲਾਈਟਾਂ ਵੀ ਜ਼ਰੂਰੀ ਆ, ਇਹ ਦੋਵੇਂ ਚੀਜ਼ਾਂ ਜ਼ਿਆਦਾ ਲਗਾਵਾਂਗੇ।
ਲੁੱਟਾਂ ਖੋਹਾਂ ਵੀ ਜਿੱਦਾਂ। ਸਰਪੰਚ ਸਾਹਿਬ, ਪਿੰਡ ਨੂੰ ਲੈ ਕੇ ਸਭ ਤੋਂ ਵੱਡੀ ਸਮੱਸਿਆ ਹੁੰਦੀ ਕੂੜੇ ਦੀ, ਉਸ ਬਾਰੇ ਤੁਸੀਂ ਆਉਣ ਵਾਲੇ ਸਮੇਂ 'ਚ ਕੀ ਸੋਚਿਆ ਹੈ ਜਾਂ ਕਦੋਂ ਤੱਕ ਸ਼ੁਰੂ ਕਰੋਗੇ?
ਅਸੀਂ ਕੂੜਾਦਾਨ ਬਹੁਤ ਵੱਡਾ ਇੱਕ ਬਣਾਉਣ ਜਾ ਰਹੇ ਹਾਂ, ਬਸ ਆ ਪੰਦਰਾਂ ਵੀਹ ਦਿਨਾਂ ਦੇ ਵਿੱਚ ਉਸ ਦਾ ਕੰਮ ਸ਼ੁਰੂ ਕਰ ਦਿੱਤਾ ਜਾਊਗਾ।
ਠੀਕ ਹੈ।
ਇਹ ਕੂੜੇ ਦੀ ਦਿੱਕਤ ਵਾ, ਇਹ ਖਤਮ ਕਰ ਦਿੱਤੀ ਜਾਊਗੀ।
ਤੇ ਸਰਪੰਚ ਸਾਹਿਬ, ਜਿੱਦਾਂ ਕਿ ਬੱਚਿਆਂ ਨੂੰ ਖੇਡਾਂ ਵਾਸਤੇ ਸਹੂਲਤ ਵਾਸਤੇ ਕੋਈ ਸਟੇਡੀਅਮ ਦਾ ਵੀ ਪ੍ਰਬੰਧ ਹੈ ਇੱਥੇ?
ਦੇਖੋ ਜੀ, ਬੱਚਿਆਂ ਨੂੰ ਖੇਡਾਂ ਵਾਸਤੇ ਸਟੇਡੀਅਮ ਦਾ ਪ੍ਰਬੰਧ ਨਹੀਂਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਉਪਲਬਧ ਕਰਾਵਾਂਗੇ।
ਕੀ ਅਸੀਂ ਉਮੀਦ ਕਰੀਏ ਕਿ ਆਉਣ ਵਾਲੇ ਸਮੇਂ ਵਿੱਚ ਪਿੰਡਾਂ ਵਿੱਚ ਅਹ, ਖੇਲ ਕੋਈ ਟੂਰਨਾਮੈਂਟ ਵਗੈਰਾ ਕਬੱਡੀ ਦੇ ਹੋਣਗੇ?
ਹਾਂਜੀ ਹਾਂਜੀ, ਜਦੋਂ ਸਟੇਡੀਅਮ ਬਣਵਾ ਕੇ ਤੇ ਫਿਰ ਉਹ ਵੀ ਸ਼ੁਰੂ ਕਰਾਂਗੇ ਜੀ।
ਠੀਕ ਹੈ। ਸਰਪੰਚ ਸਾਹਿਬ, ਪੈਨਸ਼ਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਆਲਰੇਡੀ ਪੈਨਸ਼ਨਾਂ ਸਾਰੀਆਂ ਲੱਗੀਆਂ ਹੋਈਆਂ ਜੀ, ਪਿਛਲੇ ਪੰਜਾਂ ਸਾਲਾਂ ਦੇ ਵਿੱਚ ਸਾਰੀਆਂ ਲਵਾਤੀਆਂ ਸੀਗੀਆਂ, ਜਿਹੜੀਆਂ ਰਹਿੰਦੀਆਂ ਵਾ ਉਹ ਵੀ ਐਤਕੀਂ ਪ- ਅਸੀਂ ਘਰੋਂ ਘਰੀ ਜਾ ਕੇ ਉਹਨਾਂ ਦੇ ਫਾਰਮ ਭਰ ਕੇ ਤੇ ਸਾਰਿਆਂ ਨੇ ਪੈਨਸ਼ਨਾਂ ਲਵਾਵਾਂਗੇ।
ਧੀਆਂ ਭੈਣਾਂ ਦੀਆਂ ਵਿਆਹ ਸ਼ਾਦੀਆਂ ਵਾਸਤੇ ਪਿੰਡ ਵਾਸਤੇ ਕੀ ਤੁਸੀਂ ਕੁਝ ਸਹਿਯੋਗ ਕਰੋਗੇ, ਜਿੱਦਾਂ ਕਿ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ?
ਹਾਂਜੀ, ਕਰਾਂਗੇ ਜੀ। ਅਸੀਂ ਸਰਪੰਚੀ ਤੋਂ ਪਹਿਲਾਂ ਵੀ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ।
ਡਿਸਪੈਂਸਰੀ ਡਿਸਪੈਂਸਰੀ ਨੂੰ ਲੈ ਕੇ ਕੀ ਸੋਚਿਆ ਤੁਸੀਂ?
ਹਾਂਜੀ, ਆਉਣ ਵਾਲੇ ਇਹਨਾਂ ਦਿਨਾਂ ਦੇ ਵਿੱਚ ਅਸੀਂ ਡਿਸਪੈਂਸਰੀ ਦੀ ਮੰਗ ਕਰਾਂਗੇ ਜੀ, ਤੇ ਜੋ ਵੀ ਸਾਡੇ ਮਤਲਬ ਬਜ਼ੁਰਗ ਵਾ, ਤੇ ਮਾਂ ਮਾਵਾਂ ਭੈਣਾਂ ਵਾ, ਉਹਨਾਂ ਨੂੰ ਜਿਹੜਾ ਪਾਸੇ ਨਾ ਜਾਣਾ ਪਊਗਾ, ਇੱਥੇ ਪਿੰਡ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਆ ਇਲਾਜ ਦੀ ਸਹੂਲਤ ਹੋ ਸਕੇ।
ਤੁਸੀਂ ਪਿੰਡ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਫਿਰ ਤੋਂ ਹੀ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਬਹੁਮਤ ਨਾਲ ਜਿਤਾਇਆ ਔਰ ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਵੀ ਸਾਰੀਆਂ ਮੁਸ਼ਕਲਾਂ ਦਾ ਤੇ ਮੰਨ ਲਓ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕਾਰਜਕਾਰ ਆ, ਉਹਨਾਂ ਦੀ ਸਹਿਮਤੀ ਦੇ ਨਾਲ ਹੀ ਕਰਾਂਗਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਜੀ ਆਪਣਾ?
ਕਸ਼ਮੀਰ ਸਿੰਘ ਜੀ।
ਪਿੰਡ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਪਿੰਡ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਦੁਬਾਰਾ ਤੋਂ ਫਿਰ ਸਾਨੂੰ ਮੌਕਾ ਦਿੱਤਾ। ਅਸੀਂ ਪਿੰਡ ਦਾ ਵਿਕਾਸ ਜਿਹੜਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਬਿਨਾਂ ਭੇਦਭਾਵ ਦੇ ਕਰਾਂਗੇ ਸਾਰਿਆਂ ਦਾ।
ਸਰ, ਜਿੱਦਾਂ ਪੰਚਾਇਤੀ ਇਲੈਕਸ਼ਨ ਹੋ ਗਏ, ਤੁਸੀਂ ਜੇਤੂ ਹੋ ਗਏ, ਤੇ ਕੀ ਇਹਦੇ ਵਿੱਚ ਐਨ ਆਰ ਆਈ ਭਰਾਵਾਂ ਦਾ ਸਹਿਯੋਗ ਆਉਣ ਵਾਲੇ ਸਮੇਂ ਵਿੱਚ ਹੋਏਗਾ ਜਾਂ ਕਰ ਰਹੇ ਹੈ?
ਨਹੀਂ ਜੀ, ਇਹਦੇ ਵਿੱਚ ਤਾਂ ਐਨ ਆਰ ਆਈ ਭਰਾਵਾਂ ਦਾ ਸਹਿਯੋਗ ਸ਼ੁਰੂ ਤੋਂ ਸਾਡੇ ਨਾਲ ਆ ਜੀ। ਅਸੀਂ ਪਿਛਲੀ ਟਰਮ ਦੇ ਵਿੱਚ ਪੰਜ ਸਾਲ ਐਨ ਆਰ ਆਈ ਭਰਾਵਾਂ ਦਾ ਬਹੁਤ ਸਹਿਯੋਗ ਰਿਹਾ ਤੇ ਪੂਰੇ ਪਿੰਡ ਦੇ ਬੜਾ ਸਹਿਯੋਗ ਰਿਹਾ ਜੀ। ਚਲੋ ਕੰਮ ਕੀਤੇ ਜਿੰਨੇ ਪੂਰੇ ਪਿੰਡ ਦੇ ਸਹਿਯੋਗ ਨਾਲ ਕੀਤੇ ਜੀ ਅਸੀਂ।
ਅਹ ਜਿੱਦਾਂ ਭੈਣਾਂ ਨੂੰ ਸਿਲਾਈ ਸੈਂਟਰ ਵਾਸਤੇ ਇੱਥੇ ਪਿੰਡ 'ਚ ਬਹੁਤ ਦਿੱਕਤ ਹੋ ਰਹੀ ਹੈ, ਨਾਲ ਦੇ ਪਿੰਡਾਂ 'ਚ ਜਾਂਦੇ ਆ, ਸ਼ਹਿਰਾਂ 'ਚ ਜਾਂਦੇ, ਉਹਨਾਂ ਬਾਰੇ ਤੁਸੀਂ ਕੀ ਸੋਚਿਆ ਹੈ?
ਸਰ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਬਾਰੇ ਵੀ ਸਿਲਾਈ ਸੈਂਟਰ ਦਾ ਪ੍ਰਬੰਧ ਕਰਾਂਗੇ ਜੀ, ਕਰਵਾਵਾਂਗੇ ਪਿੰਡ ਦੇ ਵਿੱਚ, ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਪਿੰਡੋਂ ਬਾਹਰ ਜਾਂਦੀਆਂ ਵਾ, ਉਹਨਾਂ ਨੂੰ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਆਪਣੇ ਪਿੰਡ ਦੇ ਵਿੱਚ ਹੀ ਉਹ ਆਪਣੀ ਸਿਖਲਾਈ ਲੈਣ ਤੇ ਆਪਣਾ ਰੁਜ਼ਗਾਰ ਸ਼ੁਰੂ ਕਰ ਸਕਣ।
ਹੋਰ ਪਿੰਡ ਨਿਵਾਸੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਿੰਡ ਨਿਵਾਸੀਆਂ ਨੂੰ ਜਿੱਦਾਂ ਪੱਚੀ ਦਸੰਬਰ ਕ੍ਰਿਸਮਸ ਆ ਰਹੀ ਹੈ ਜੀ, ਤੇ ਦੇਸ਼ ਵਿਦੇਸ਼ ਵਿੱਚ ਵਸਦੇ ਐਨ ਆਰ ਆਈ ਵੀਰ ਭੈਣਾਂ ਭਰਾਵਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ, ਨਵੇਂ ਸਾਲ ਦੀਆਂ ਵੀ ਲੱਖ ਲੱਖ ਵਧਾਈਆਂ ਦਿੰਦੇ ਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਨਵਾਂ ਸਾਲ ਇਹ ਸਭ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਸਾਰੇ ਚੜ੍ਹਦੀ ਕਲਾ ਵਿੱਚ ਰਹਿਣ।